ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸੱਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸੱਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ।
ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ। ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ।
ਹਰਿ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ। ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰਿ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ। ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ।
ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ।
ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ।
ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ।
ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹਾ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ। ਰਹਾਉ। ਗੁਰਮੁਖ ਸਲਾਹਣ ਸੇ ਸਾਧ ਪਾਇਣ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹਉ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸਚ ਪਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।